ਇਹ ਕਹਾਣੀ ਇੱਕ ਬਹੁਤ ਭਲੇ ਮਾਨਸ ਪਰਿਵਾਰ ਦੀ ਹੈ, ਜਿਨ੍ਹਾਂ ਨੇ ਚਲਾਕੀ ਚਤੁਰਾਈ ਕਦੇ ਕਰਨੀ ਸਿੱਖੀ ਹੀ ਨਹੀਂ। ਇਹ ਕਹਾਣੀ ਹਰਭਜਨ ਸਿੰਘ ਦੀ, ਜਿਹਦੇ ਪਿਤਾ ਦੀ ਛੋਟੀ ਉਮਰ ਹੀ ਦੇਹਾਂਤ ਹੋ ਗਿਆ। ਹਰਭਜਨ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਖੇਤੀ ਕਰਦਾ ਸੀ। ਹਰਭਜਨ ਸਿੰਘ ਦੇ ਮਾਤਾ ਦੇ ਬਿਮਾਰ ਰਹਿਣ ਕਰਕੇ ਹਰਭਜਨ ਸਿੰਘ ਦਾ ਵਿਆਹ ਛੋਟੀ ਉਮਰੇ ਅਜੀਤ ਕੌਰ ਨਾਲ ਕਰ ਦਿੱਤਾ, ਜੋ ਕਿ ਹਰਭਜਨ ਸਿੰਘ ਵਾਂਗ ਬਹੁਤ ਮੁਲਾਪੜੇ ਅਤੇ ਸਭ ਦਾ ਸਤਿਕਾਰ ਕਰਨ ਵਾਲੀ ਜਨਾਨੀ ਸੀ। ਹਰਭਜਨ ਸਿੰਘ ਦੀ 10 ਕਿੱਲੇ ਪੈਲੀ ਸੀ ਅਤੇ ਵਾਹੀ ਕਰਕੇ ਹੀ ਉਸਨੇ ਆਪਣੀਆਂ ਭੈਣਾਂ ਦਾ ਵਿਆਹ ਕੀਤਾ। ਹਰਭਜਨ ਸਿੰਘ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਮ ਉਸਨੇ ਰਮਨਦੀਪ ਕੌਰ ਰੱਖਿਆ ਅਤੇ ਰਮਨ ਤੋਂ 8 ਸਾਲ ਬਾਅਦ ਹਰਭਜਨ ਸਿੰਘ ਦੇ ਘਰ ਮੁੰਡੇ ਨੇ ਜਨਮ ਲਿਆ। ਇਸ ਦਾ ਨਾਮ ਉਸਨੇ ਏਕਨੂਰ ਸਿੰਘ ਰੱਖਿਆ। ਹਰਭਜਨ ਸਿੰਘ ਨੇ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਅਤੇ ਵਧੀਆ ਤੋਂ ਵਧੀਆ ਸਕੂਲ ਪੜ੍ਹਾਇਆ। ਰਮਨ ਵੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਸਨੇ MSc economics ਕਰਕੇ ਕਾਲਜ ਵਿੱਚ ਲੈਕਚਰਰ ਲੱਗ ਗਈ ਅਤੇ ਪਿਆਰ ਦੇ ਚੱਕਰਾਂ ਤੋਂ ਹਮੇਸ਼ਾ ਦੂਰ ਰਹੀ। ਇੱਕ ਦਿਨ ਰਮਨ ਲਈ ਰਿਸ਼ਤੇ ਦੀ ਦੱਸ ਪਈ ਕਿ ਮੁੰਡਾ ਫੂਡ ਇੰਸਪੈਕਟਰ ਹੈ ਅਤੇ 25 ਕਿੱਲੇ ਦਾ ਮਾਲਕ ਹੈ। ਰਮਨ ਦੇ ਪਾਪਾ ਨੇ ਮੁੰਡੇ ਬਾਰੇ ਪੁੱਛ ਪੜਤਾਲ ਕੀਤੀ ਤਾਂ ਸਭ ਨੇ ਹੀ ਕਿਹਾ ਮੁੰਡਾ ਵਧੀਆ ਹੈ, ਬਸ ਸ਼ਰਾਬ ਥੋੜ੍ਹੀ ਬਹੁਤੀ ਪੀਂਦਾ ਹੈ। ਰਮਨ ਦੇ ਪਾਪਾ ਨੇ ਚੰਗਾ ਘਰ ਦੇਖ ਹਾਂ ਕਰ ਦਿੱਤੀ ਅਤੇ ਮੁੰਡੇ ਵਾਲਿਆਂ ਨੂੰ ਰਮਨ ਪਸੰਦ ਆ ਗਈ, ਕਿਉਂਕਿ ਉਹਨਾਂ ਨੂੰ ਵੀ ਕੁੜੀ ਨੌਕਰੀ ਕਰਦੀ ਚਾਹੀਦੀ ਸੀ। ਦੇਖ ਦਿਖਾਈ ਵਾਲੇ ਦਿਨ ਰਮਨ ਨੇ ਮੁੰਡੇ ਨੂੰ ਪੁੱਛਿਆ ਕਿ ਮੈਂ ਤੁਹਾਨੂੰ ਪਸੰਦ ਹਾਂ ਅਤੇ ਤੁਸੀਂ ਆਪਣੀ ਮਰਜ਼ੀ ਨਾਲ ਰਿਸ਼ਤਾ ਕਰ ਰਹੇ ਹੋ, ਤਾਂ ਮੁੰਡੇ ਨੇ ਹਾਂ ਕਰ ਦਿੱਤੀ। ਮੁੰਡੇ ਦਾ ਨਾਂ ਸੰਦੀਪ ਸੀ। ਵਿਚੋਲੇ ਦੇ ਕਹਿਣ ਤੇ ਕਿ ਮੁੰਡੇ ਵਾਲੇ ਰਿੰਗ ਸੈਰੇਮਨੀ ਕਰਨਾ ਚਾਹੁੰਦੇ ਨੇ, ਰਮਨ ਦੇ ਪਾਪਾ ਨੇ ਹਾਂ ਕਰ ਦਿੱਤੀ ਕਿ ਚੰਗੇ ਘਰ ਵਾਰ-ਵਾਰ ਨਹੀਂ ਲੱਭਦੇ, ਸਾਨੂੰ ਜਿਵੇਂ ਉਹ ਕਹਿੰਦੇ ਉਵੇਂ ਹੀ ਕਰਨਾ ਚਾਹੀਦਾ ਹੈ। ਇਸ ਲਈ ਦੋਨਾਂ ਪਰਿਵਾਰਾਂ ਦੀ ਸਹਿਮਤੀ ਤੇ ਰਿੰਗ ਸੈਰੇਮਨੀ ਕੀਤੀ ਗਈ। ਰਮਨ ਅਤੇ ਸੰਦੀਪ ਨੇ ਇੱਕ ਦੂਜੇ ਦੀ ਉਂਗਲੀ ਵਿੱਚ ਰਿੰਗ ਪਾਈ ਅਤੇ ਸਾਰੇ ਰਿਸ਼ਤੇਦਾਰਾਂ ਨੇ ਤਾੜੀਆਂ ਮਾਰ ਖੁਸ਼ੀ ਦਾ ਪ੍ਰਗਟਾਵਾ ਕੀਤਾ। ਰਮਨ ਦੇ ਪਰਿਵਾਰ ਨੇ ਸੰਦੀਪ ਨੂੰ ਸੋਨੇ ਦਾ ਕੜਾ, ਰਿੰਗ ਅਤੇ ਚੈਨ ਪਾਈ ਅਤੇ ਸਾਰੇ ਪਰਿਵਾਰ ਨੂੰ ਕੱਪੜੇ ਦਿੱਤੇ। ਰਮਨ ਦੇ ਪਾਪਾ ਖੁਸ਼ ਸਨ ਕਿ ਸਭ ਕੁਝ ਵਧੀਆ ਢੰਗ ਨਾਲ ਹੋ ਗਿਆ। ਰਿੰਗ ਸੈਰੇਮਨੀ ਤੋਂ ਥੋੜ੍ਹੇ ਦਿਨ ਬਾਅਦ ਹੀ ਕਰਵਾ ਚੌਥ ਦਾ ਵਰਤ ਆਉਂਦਾ ਹੈ ਅਤੇ ਰਮਨ ਦੀ ਸੱਸ ਰਮਨ ਨੂੰ ਕਰਵਾ ਚੌਥ ਦਾ ਵਰਤ ਰੱਖਣ ਨੂੰ ਕਹਿੰਦੀ ਹੈ। ਰਮਨ ਆਪਣੀ ਸੱਸ ਨੂੰ ਖੁਸ਼ ਕਰਨ ਲਈ ਮੰਨ ਜਾਂਦੀ ਹੈ। ਕਰਵਾ ਚੌਥ ਦਾ ਵਰਤ ਰੱਖਣ ਲਈ ਇੱਕ ਦਿਨ ਰਮਨ ਦੀ ਸੱਸ ਦਾ ਫੋਨ ਆਉਂਦਾ ਹੈ ਅਤੇ ਅਸੀਂ ਕਰਵਾ ਚੌਥ ਦਾ ਸਮਾਨ ਭੇਜ ਰਹੇ ਹਾਂ ਵਿਚੋਲੇ ਹੱਥ। ਓਨੇ ਸਮੇਂ ਤੱਕ ਵਿਚੋਲਾ ਹਰਭਜਨ ਸਿੰਘ ਦੇ ਘਰ ਪਹੁੰਚ ਜਾਂਦਾ, ਕਿਉਂਕਿ ਰਮਨ ਦੇ ਪਿੰਡ ਤੋਂ ਸਹੁਰਿਆਂ ਦਾ ਪਿੰਡ 10 ਕੁ ਕਿਲੋਮੀਟਰ ਤੇ ਸੀ। ਹਰਭਜਨ ਸਿੰਘ ਵਿਚੋਲੇ ਨੂੰ ਚਾਹ ਪਾਣੀ ਪੁੱਛਦਾ ਹੈ।
ਪਰ ਵਿਚੋਲਾ ਸਮਾਨ ਦੇ ਕੇ ਇਹ ਕਹਿ ਕੇ ਚਲਾ ਜਾਂਦਾ ਹੈ ਕਿ ਮੈਨੂੰ ਜ਼ਰੂਰੀ ਕੰਮ ਹੈ। ਰਮਨ ਜਦੋਂ ਵਰਤ ਦਾ ਸਮਾਨ ਖੋਲ੍ਹ ਕੇ ਦੇਖਦੀ ਹੈ ਤਾਂ ਹੈਰਾਨ ਰਹਿ ਜਾਂਦੀ ਹੈ ਕਿ ਜੋ ਸੂਟ ਉਹਨਾਂ ਨੇ ਰਿੰਗ ਸੈਰੇਮਨੀ ਵਾਲੇ ਦਿਨ ਰਮਨ ਦੀ ਸੱਸ ਨੂੰ ਦਿੱਤੇ ਸੀ, ਉਹੀ ਸੂਟ ਰਮਨ ਦੀ ਸੱਸ ਨੇ ਰਮਨ ਨੂੰ ਭੇਜ ਦਿੱਤੇ ਸੀ ਵਰਤ 'ਤੇ। ਪਰ ਰਮਨ ਦੇ ਪਰਿਵਾਰ ਵਾਲੇ ਚੁੱਪ ਰਹੇ, ਉਹਨਾਂ ਨੇ ਕੁਝ ਨਹੀਂ ਕਿਹਾ। ਰਮਨ ਨੇ ਵਰਤ ਰੱਖਿਆ ਅਤੇ ਸੰਦੀਪ ਨੇ WhatsApp ਰਾਹੀਂ ਵਰਤ ਖੁਲਵਾ ਦਿੱਤਾ। ਸੰਦੀਪ ਅਤੇ ਰਮਨ ਫੋਨ 'ਤੇ ਬਹੁਤ ਘੱਟ ਗੱਲ ਕਰਦੇ ਸੀ, ਜਿਸ ਦਾ ਕਾਰਨ ਸੀ ਦੋਨੋਂ ਨੌਕਰੀ ਕਰਦੇ ਸੀ ਅਤੇ ਉਹਨਾਂ ਦੀ ਗੱਲ ਜ਼ਿਆਦਾ ਚੈਟ ਰਾਹੀਂ ਹੁੰਦੀ ਸੀ। ਇੱਕ ਦਿਨ ਸੰਦੀਪ ਨੇ ਰਮਨ ਨੂੰ ਦੱਸਿਆ ਕਿ ਮੇਰੀ ਕਿਸੇ ਕੁੜੀ ਨਾਲ ਪਹਿਲਾਂ ਗੱਲ ਸੀ, ਪਰ ਹੁਣ ਨਹੀਂ ਹੈ। ਰਮਨ ਨੇ ਵੀ ਇਸ ਗੱਲ ਨੂੰ ਇੰਨਾ ਵਧਾਇਆ ਨਹੀਂ ਕਿ ਹਰ ਇੱਕ ਪਾਸਟ ਹੁੰਦਾ ਹੈ। ਇੱਕ ਦਿਨ ਰਮਨ ਦੀ ਸੱਸ ਦਾ ਫੋਨ ਆਇਆ ਕਿ ਤੂੰ ਫਰਨੀਚਰ ਨਾ ਲੈ ਕੇ ਆਈਂ, ਸਾਨੂੰ ਪੈਸੇ ਦੇ ਦਿਓ, ਅਸੀਂ ਆਪੇ ਲੈ ਲਵਾਂਗੇ। ਰਮਨ ਨੇ ਹਾਂਜੀ ਕਹਿ ਫੋਨ ਕੱਟ ਦਿੱਤਾ। ਰਮਨ ਨੇ ਜਦੋਂ ਗੱਲ ਆਪਣੇ ਪਾਪਾ ਨੂੰ ਦੱਸੀ ਤਾਂ ਉਹ ਵੀ ਇਸ ਲਈ ਮੰਨ ਗਏ। ਇੱਕ ਦਿਨ ਵਿਚੋਲਾ ਵਿਆਹ ਦੀ ਤਰੀਕ ਲੈਣ ਰਮਨ ਦੇ ਘਰ ਆਇਆ ਕਿ ਮੁੰਡੇ ਵਾਲੇ ਵਿਆਹ ਮੰਗਦੇ ਨੇ। ਰਮਨ ਦੇ ਪਾਪਾ ਨੇ ਕਿਹਾ ਕਿ ਅਸੀਂ ਗੁਰੂ ਘਰੋਂ ਵਿਆਹ ਦੀ ਤਰੀਕ ਕਢਾ ਕੇ ਦੱਸ ਦੇਵਾਂਗੇ। ਰਮਨ ਦੇ ਪਾਪਾ ਤੇ ਮੰਮੀ ਗੁਰਦੁਆਰਾ ਸਾਹਿਬ ਬਾਬਾ ਜੀ ਤੋਂ ਵਿਆਹ ਦੀ ਤਰੀਕ ਕਢਵਾਉਣ ਗਏ ਅਤੇ ਬਾਬਾ ਜੀ ਨੇ ਉਹਨਾਂ ਨੂੰ 7 ਜਨਵਰੀ 2021 ਤਰੀਕ ਦੱਸ ਦਿੱਤੀ। ਰਮਨ ਦੇ ਪਾਪਾ ਨੇ ਬਾਬਾ ਜੀ ਨੂੰ 100 ਰੁਪਏ ਦਿੱਤੇ ਅਤੇ ਘਰ ਵਾਪਸ ਆ ਗਏ। ਘਰ ਆ ਕੇ ਰਮਨ ਦੇ ਪਾਪਾ ਨੇ ਵਿਚੋਲੇ ਨੂੰ ਫੋਨ ਕੀਤਾ ਕਿ ਅੱਜ ਤੋਂ 2 ਮਹੀਨੇ ਯਾਨੀ ਕਿ 7 ਜਨਵਰੀ ਦੀ ਤਰੀਕ ਬਾਬਾ ਜੀ ਨੇ ਕੱਢੀ ਹੈ ਅਤੇ ਤੁਸੀਂ ਮੁੰਡੇ ਵਾਲਿਆਂ ਨੂੰ ਦੱਸ ਦਿਓ। ਇੰਨਾ ਕਹਿ ਕੇ ਰਮਨ ਦੇ ਪਾਪਾ ਨੇ ਫੋਨ ਕੱਟ ਦਿੱਤਾ। ਹੁਣ ਰਮਨ ਵੀ ਕਾਲਜ ਤੋਂ ਛੁੱਟੀਆਂ ਲੈ ਕੇ ਆਪਣੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਗਈ। ਇੱਕ ਦਿਨ ਸੰਦੀਪ ਦਾ ਰਮਨ ਨੂੰ ਫੋਨ ਆਇਆ ਕਿ ਅਸੀਂ ਪ੍ਰੀ ਵੈਡਿੰਗ ਕਰਵਾਉਣੀ ਹੈ। ਰਮਨ ਨੇ ਵੀ ਹਾਂ ਕਰ ਦਿੱਤੀ, ਪਰ ਜਦੋਂ ਰਮਨ ਦੀ ਸੱਸ ਨੂੰ ਪਤਾ ਲੱਗਾ ਤਾਂ ਉਸਨੇ ਫੋਨ ਕਰਕੇ ਰਮਨ ਨੂੰ ਕਿਹਾ ਕਿ ਤੂੰ ਸੰਦੀਪ ਨੂੰ ਫੋਨ ਕਰਕੇ ਕਹਿ ਕਿ ਅਸੀਂ ਨਹੀਂ ਫਜ਼ੂਲ ਪੈਸੇ ਖਰਚਣੇ, ਤੁਸੀਂ ਰਹਿਣ ਦਿਓ। ਰਮਨ ਨੇ ਸੱਸ ਦੀ ਗੱਲ ਮੰਨ ਉਵੇਂ ਹੀ ਕੀਤਾ ਅਤੇ ਸੰਦੀਪ ਨੂੰ ਕਿਹਾ ਕਿ ਪ੍ਰੀ ਵੈਡਿੰਗ ਰਹਿਣ ਦਿਓ, ਪਰ ਸੰਦੀਪ ਨੇ ਧੱਕੇ ਨਾਲ ਵੀਡੀਓ ਨਾ ਬਣਾ ਕੇ ਫੋਟੋ ਫਿਰ ਵੀ ਖਿਚਾ ਲਈਆਂ, ਜਿਹਦਾ ਰਮਨ ਦੀ ਸੱਸ ਨੂੰ ਬਹੁਤ ਗੁੱਸਾ ਲੱਗਾ। 5 ਜਨਵਰੀ ਨੂੰ ਸੰਦੀਪ ਅਤੇ ਰਮਨ ਨੂੰ ਸ਼ਗਨ ਲੱਗਣਾ ਸੀ। ਰਮਨ ਦੇ ਪਾਪਾ, ਭਰਾ ਅਤੇ ਹੋਰ ਰਿਸ਼ਤੇਦਾਰ ਸੰਦੀਪ ਨੂੰ ਸ਼ਗਨ ਲਗਾਉਣ ਗਏ। ਰਮਨ ਦੇ ਪਾਪਾ ਨੇ ਸੰਦੀਪ ਨੂੰ ਸ਼ਗਨ ਤੇ ਕੜਾ ਤੇ ਸੋਨੇ ਦੀ ਚੈਨ ਪਾਏ ਅਤੇ 18 ਲੱਖ ਰੁਪਏ ਸੰਦੀਪ ਦੀ ਝੋਲੀ ਪਾਇਆ, ਕਿਉਂਕਿ ਮਾਲਵੇ ਵਿੱਚ ਮੁੰਡੇ ਦਾ ਮੁੱਲ ਪੈਂਦਾ ਹੈ ਤੇ ਮੁੰਡੇ ਨੂੰ ਜ਼ਮੀਨ ਦੇ ਹਿਸਾਬ ਨਾਲ ਪੈਸੇ ਦੇਣੇ ਜਾਂ ਕਹਿ ਲਵੋ ਮੁੰਡੇ ਦਾ ਮੁੱਲ ਪੈਣਾ। ਮੁੰਡੇ ਨੂੰ ਸ਼ਗਨ ਲਗਾ ਕੇ ਖਾਣਾ ਖਾ ਕੇ ਸਾਰੇ ਘਰ ਆ ਗਏ। ਪਰ ਰਮਨ ਦੀ ਸੱਸ ਨੇ ਕਿਹਾ ਕਿ ਅਸੀਂ ਘਰ ਸ਼ਗਨ ਲਾਉਣ ਲਈ ਨਹੀਂ ਜਾਣਾ, ਵਿਆਹ ਵਾਲੇ ਦਿਨ ਹੀ ਰਮਨ ਨੂੰ ਸ਼ਗਨ ਲੈ ਦੇਵਾਂਗੇ। ਅਗਲਾ ਦਿਨ ਖਾਲੀ ਰੱਖਿਆ ਗਿਆ ਅਤੇ ਉਸ ਤੋਂ ਅਗਲੇ ਦਿਨ ਰਮਨ ਅਤੇ ਸੰਦੀਪ ਦਾ ਵਿਆਹ ਸੀ। ਬਰਾਤ 10 ਵਜੇ ਪੈਲਸ ਵਿੱਚ ਪਹੁੰਚ ਗਈ, ਪਰ ਦੋਨੋਂ ਪਰਿਵਾਰਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਫੇਰੇ ਕਰਨਾ ਠੀਕ ਸਮਝਿਆ ਅਤੇ ਫਿਰ ਦੋਨੋਂ ਪਰਿਵਾਰ ਆਪਣੇ ਕੁਝ ਰਿਸ਼ਤੇਦਾਰਾਂ ਨਾਲ ਗੁਰਦੁਆਰਾ ਸਾਹਿਬ ਲਈ ਰਵਾਨਾ ਹੋ ਗਏ ਅਤੇ ਬਾਕੀ ਦੀ ਬਰਾਤ ਪੈਲਸ ਵਿੱਚ ਹੀ ਰੁਕ ਗਈ। ਰਮਨ ਅਤੇ ਸੰਦੀਪ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਬਿਠਾਇਆ ਗਿਆ। ਫਿਰ ਗ੍ਰੰਥੀ ਸਿੰਘ ਨੇ ਵਿਆਹ ਵਾਲੇ ਜੋੜੇ ਅਤੇ ਉਹਨਾਂ ਨੂੰ ਖੜ੍ਹੇ ਹੋਣ ਲਈ ਕਿਹਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕੀਤੀ। ਫਿਰ ਹਰਭਜਨ ਸਿੰਘ ਨੇ ਸੰਦੀਪ ਦਾ ਪੱਲਾ ਰਮਨ ਦੇ ਹੱਥ ਵਿੱਚ ਫੜਾਇਆ ਅਤੇ ਸੰਦੀਪ ਅਤੇ ਰਮਨ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ। ਦੋਨੋਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਵਧਾਈ ਦਿੱਤੀ ਅਤੇ ਵਾਪਸ ਪੈਲਸ ਵਿੱਚ ਆ ਗਏ। ਪੈਲਸ ਵਿੱਚ ਆ ਕੇ ਸਾਰਿਆਂ ਨੇ ਚਾਹ ਪਕੌੜੇ ਖਾਧੇ ਅਤੇ ਫੋਟੋਗ੍ਰਾਫਰ ਨੇ ਰਮਨ ਅਤੇ ਸੰਦੀਪ ਦੀ ਪੋਜ਼ ਬਣਾ ਕੇ ਕੁਝ ਫੋਟੋਆਂ ਖਿੱਚੀਆਂ। ਫਿਰ ਸੰਦੀਪ ਅਤੇ ਰਮਨ ਨੂੰ ਸਟੇਜ ਤੇ ਬਿਠਾ ਦਿੱਤਾ ਅਤੇ ਸਾਰੇ ਰਿਸ਼ਤੇਦਾਰ ਸ਼ਗਨ ਪਾਉਣ ਲੱਗ ਪਏ। ਕੁਝ ਕੁ ਰਿਸ਼ਤੇਦਾਰ ਅਤੇ ਸੰਦੀਪ ਦੇ ਦੋਸਤ ਡੀਜੇ ਤੇ ਨੱਚ ਰਹੇ ਸੀ। ਸਾਰਿਆਂ ਨੇ ਵਿਆਹ ਵਿੱਚ ਬਹੁਤ ਮਸਤੀ ਕੀਤੀ ਅਤੇ ਸ਼ਾਮ 4 ਵਜੇ ਰਮਨ ਦੀ ਡੋਲੀ ਤੁਰ ਗਈ, ਕਿਉਂਕਿ ਰਮਨ ਦਾ ਸਹੁਰਿਆਂ ਦਾ ਘਰ ਕੁਝ ਕੁ ਦੂਰੀ ਤੇ ਸੀ, ਇਸ ਲਈ ਬਰਾਤ ਜਲਦੀ ਘਰ ਪਹੁੰਚ ਗਈ। ਸੰਦੀਪ ਦੀ ਮੰਮੀ ਨੇ ਪਾਣੀ ਵਾਰ ਕੇ ਸੰਦੀਪ ਅਤੇ ਰਮਨ ਨੂੰ ਘਰ ਦੇ ਅੰਦਰ ਲਿਆ ਕੇ ਇੱਕ ਕਮਰੇ ਵਿੱਚ ਬਿਠਾ ਦਿੱਤਾ ਅਤੇ ਨਵੀਂ ਵਿਆਹੀ ਨੂੰਹ ਦੇ ਮੂੰਹ ਨੂੰ ਮਿਠਾਈ ਖਵਾ ਸ਼ਗਨ ਕੀਤੇ। ਰਮਨ ਅਤੇ ਸੰਦੀਪ ਨੂੰ ਅਲੱਗ-ਅਲੱਗ ਕਮਰੇ ਵਿੱਚ ਸੌਣ ਦੀ ਹਦਾਇਤ ਕੀਤੀ ਗਈ। ਫਿਰ ਰਾਤ ਦੀ ਰੋਟੀ ਖਾ ਸਭ ਸੌਂ ਗਏ, ਕਿਉਂਕਿ ਸਭ ਥੱਕੇ ਹੋਏ ਸੀ। ਅਗਲੇ ਦਿਨ ਸਵੇਰੇ ਉੱਠ ਰਮਨ ਨਹਾ ਕੇ ਤਿਆਰ ਹੋ ਗਈ ਅਤੇ ਸੰਦੀਪ ਅਤੇ ਰਮਨ ਨੂੰ ਸੁੱਚੇ ਮੂੰਹ ਗੁਰਦੁਆਰਾ ਸਾਹਿਬ ਮੱਥਾ ਟਿਕਾ ਕੇ ਲਿਆਂਦਾ। ਘਰ ਆ ਕੇ ਗਾਨਾ ਖੇਡਣ ਦੀ ਰਸਮ ਕੀਤੀ ਗਈ, ਜਿਸ ਵਿੱਚ ਸੰਦੀਪ ਜਿੱਤ ਗਿਆ। ਫਿਰ ਸਭ ਨੇ ਬੈਠ ਕੇ ਖਾਣਾ ਖਾਧਾ ਅਤੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰਨ ਲੱਗੇ। ਜਦੋਂ ਰਮਨ ਨੂੰ ਉਸਦੇ ਰੂਮ ਵਿੱਚ ਬਿਠਾਇਆ ਗਿਆ ਤਾਂ ਰਮਨ ਕਮਰੇ ਵਿਚਲੇ ਬੈੱਡ ਨੂੰ ਦੇਖ ਕੇ ਹੈਰਾਨ ਰਹਿ ਗਈ। ਕਮਰੇ ਵਿੱਚ ਜੋ ਬੈੱਡ ਸੀ, ਉਹ ਉਸਦੀ ਸੱਸ ਦੇ ਸਮੇਂ ਦਾ ਸੀ। ਉਹ ਹੈਰਾਨ ਇਸ ਗੱਲ ਨਾਲ ਜ਼ਿਆਦਾ ਹੋਈ ਕਿ ਉਸਦੀ ਸੱਸ ਨੇ ਫਰਨੀਚਰ ਦੇ ਪੈਸੇ ਲਏ, ਪਰ ਫਰਨੀਚਰ ਤਾਂ ਸਾਰਾ ਪੁਰਾਣਾ ਹੀ ਉਹਨਾਂ ਦੇ ਕਮਰੇ ਵਿੱਚ। ਪਰ ਉਹ ਚੁੱਪ ਰਹੀ। ਉਸਨੇ ਇਸ ਬਾਰੇ ਕਿਸੇ ਨਾਲ ਗੱਲ ਨਹੀਂ ਕੀਤੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕੋਈ ਤਮਾਸ਼ਾ ਹੋਵੇ। ਐਦਾਂ ਹੀ ਸਾਰਾ ਦਿਨ ਗੱਲਾਂ ਬਾਤਾਂ ਵਿੱਚ ਨਿਕਲ ਗਿਆ। ਰਾਤ ਨੂੰ ਸਭ ਰਲ ਕੇ ਖਾਣਾ ਖਾਧਾ। ਰਮਨ ਵੀ ਆਪਣੇ ਰੂਮ ਵਿੱਚ ਆ ਕੇ ਸੰਦੀਪ ਦਾ ਇੰਤਜ਼ਾਰ ਕਰਨ ਲੱਗ ਗਈ। ਕੁਝ ਸਮੇਂ ਬਾਅਦ ਰਮਨ ਦੀ ਸੱਸ ਅਤੇ ਸੰਦੀਪ ਕਮਰੇ ਵਿੱਚ ਆਏ ਅਤੇ ਰਮਨ ਦੇ ਸਾਹਮਣੇ ਰਮਨ ਦੀ ਸੱਸ ਨੇ ਸੰਦੀਪ ਨੂੰ ਇੱਕ ਰਿੰਗ ਦਿੰਦੇ ਹੋਏ ਕਿਹਾ ਕਿ ਇਹ ਰਮਨ ਨੂੰ ਪਾ ਦੇਵੀਂ। ਰਿੰਗ ਬਹੁਤ ਹੀ ਪੁਰਾਣੀ ਸੀ, ਜਿਸ ਨੂੰ ਦੇਖ ਕੇ ਰਮਨ ਨੂੰ ਬਹੁਤ ਦੁੱਖ ਹੋਇਆ।
ਪਹਿਲੀ ਰਾਤ ਦੋਨਾਂ ਦਾ ਮਿਲਣ ਹੋਇਆ ਜ਼ਰੂਰ, ਪਰ ਸੰਦੀਪ ਵਿੱਚ ਉਸ ਰਾਤ ਨੂੰ ਲੈ ਕੇ ਕੁਝ ਜ਼ਿਆਦਾ ਦਿਲਚਸਪੀ ਨਹੀਂ ਸੀ। ਰਮਨ ਦੇ ਮਨ ਵਿੱਚ ਆਪਣੇ ਵਿਆਹ ਨੂੰ ਲੈ ਕੇ ਬਹੁਤ ਸੁਪਨੇ ਸੀ ਕਿ ਅਸੀਂ ਘੁੰਮਣ ਜਾਵਾਂਗੇ, ਪਿਕਚਰ ਲਵਾਵਾਂਗੇ, ਮੂਵੀ ਦੇਖਣ ਜਾਵਾਂਗੇ ਆਦਿ। ਪਰ ਇਸ ਦੇ ਉਲਟ ਸੰਦੀਪ ਲਈ ਇਹ ਗੱਲਾਂ ਕੋਈ ਮਾਇਨੇ ਨਹੀਂ ਸੀ ਰੱਖਦੀਆਂ। ਉਸਨੇ ਆਪਣੀ ਨੌਕਰੀ ਤੇ ਜਾਣਾ ਸ਼ੁਰੂ ਕਰ ਦਿੱਤਾ ਅਤੇ ਸ਼ਾਮ ਨੂੰ ਜਦੋਂ ਘਰ ਆਉਂਦਾ, ਸ਼ਰਾਬ ਨਾਲ ਪੂਰਾ ਟੱਲੀ ਹੁੰਦਾ। ਰਮਨ ਨੂੰ ਦੇਖ ਕੇ ਬਹੁਤ ਦੁੱਖ ਹੁੰਦਾ। ਉਹ ਕਿਸੇ ਨੂੰ ਕੁਝ ਨਾ ਕਹਿੰਦੀ। ਰਮਨ ਦਾ ਵਾਹਿਗੁਰੂ ਤੇ ਬਹੁਤ ਯਕੀਨ ਸੀ। ਉਹ ਸਵੇਰੇ ਉੱਠ ਕੇ ਨਹਾ ਕੇ ਪਾਠ ਕਰਦੀ ਅਤੇ ਫਿਰ ਘਰ ਦਾ ਸਾਰਾ ਕੰਮ ਕਰਕੇ ਕਾਲਜ ਚਲੀ ਜਾਂਦੀ ਅਤੇ ਸ਼ਾਮ ਨੂੰ ਵੀ ਆ ਕੇ ਘਰ ਦਾ ਸਾਰਾ ਕੰਮ ਕਰਦੀ ਅਤੇ ਫਿਰ ਨਹਾ ਕੇ ਧੋ ਕੇ ਗੁਰੂ ਘਰ ਮੱਥਾ ਟੇਕਣ ਚਲੀ ਜਾਂਦੀ। ਜੇ ਕਿਤੇ ਸੱਸ ਨੂੰ ਨਾਲ ਚੱਲਣ ਲਈ ਕਹਿੰਦੀ ਤਾਂ ਉਹ ਮਨ੍ਹਾ ਕਰ ਦਿੰਦੀ। ਹੌਲੀ-ਹੌਲੀ ਸੰਦੀਪ ਦੇ ਵਿੱਚ ਬਹੁਤ ਫਰਕ ਹੋਣ ਲੱਗਾ। ਸੰਦੀਪ ਦੀ ਲੁਧਿਆਣਾ ਮੀਟਿੰਗ ਲਈ ਆਇਆ ਅਤੇ ਰਮਨ ਨੇ ਸੰਦੀਪ ਨੂੰ ਫੋਨ ਕਰਕੇ ਪੁੱਛਿਆ ਕਿ ਤੁਸੀਂ ਠੀਕ-ਠਾਕ ਪਹੁੰਚ ਗਏ? ਉਹ ਤਾਂ ਸੰਦੀਪ ਨੇ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਵਾਰ-ਵਾਰ ਫੋਨ ਨਾ ਕਰੋ, ਮੀਟਿੰਗ ਵਿੱਚ ਡਿਸਟਰਬੈਂਸ ਆਉਂਦੀ ਹੈ। ਰਮਨ ਨੇ ਗੱਲ ਨੂੰ ਸਮਝ ਕੇ ਫਿਰ ਦੁਬਾਰਾ ਕਾਲ ਨਹੀਂ ਕੀਤੀ। ਪਰ ਇਸ ਦੇ ਉਲਟ ਸੰਦੀਪ ਨੇ ਆਪਣੀ ਮਾਂ ਨੂੰ ਕਿਹਾ ਕਿ ਰਮਨ ਨੇ ਮੈਨੂੰ ਫੋਨ ਕਰ ਇੱਕ ਵਾਰ ਨਹੀਂ ਪੁੱਛਿਆ। ਰਮਨ ਨੂੰ ਉਹਦੀ ਸੱਸ ਗਲਤ ਬੋਲਣ ਲੱਗ ਗਈ। ਹੌਲੀ-ਹੌਲੀ ਸੰਦੀਪ ਆਪਣੀ ਮਾਂ ਭੈਣ ਨਾਲ ਰਲ ਕੇ ਗੱਲ-ਗੱਲ ਤੇ ਰਮਨ ਨੂੰ ਤਾਨੇ ਮਾਰਨ ਲੱਗਾ। ਉਸਨੇ ਰਮਨ ਦੀ ਰੋਟੀ ਖਾਣੀ ਵੀ ਔਖੀ ਕਰ ਦਿੱਤੀ। ਹੱਦ ਤਾਂ ਉਸ ਸਮੇਂ ਹੋ ਗਈ ਜਦੋਂ ਰਮਨ ਨੂੰ ਵਿਆਹ ਤੋਂ ਇੱਕ ਮਹੀਨਾ ਬਾਅਦ ਬਿਲਕੁਲ ਬੁਲਾਉਣਾ ਬੰਦ ਕਰ ਦਿੱਤਾ। ਰਮਨ ਨੇ ਬਹੁਤ ਵਾਰ ਸੰਦੀਪ ਤੋਂ ਪੁੱਛਣ ਦੀ ਕੋਸ਼ਿਸ਼ ਕਰਦੀ ਕਿ ਕੀ ਗੱਲ ਹੈ, ਤੁਸੀਂ ਐਦਾਂ ਕਿਉਂ ਕਰ ਰਹੇ ਹੋ, ਪਰ ਸੰਦੀਪ ਕੁਝ ਨਾ ਦੱਸਦਾ, ਜਿਸ ਦਾ ਰਮਨ ਦੇ ਦਿਮਾਗ ਤੇ ਅਸਰ ਪੈਣ ਲੱਗਾ। ਜੇ ਕਿਤੇ ਰਮਨ ਨੇ ਸੰਦੀਪ ਨੂੰ ਫੋਟੋ ਕਰਵਾਉਣ ਲਈ ਕਹਿਣਾ ਤੇ ਸੰਦੀਪ ਨੇ ਮਨ੍ਹਾ ਕਰ ਦੇਣਾ। ਜੇ ਕਿਤੇ ਜਾਣ ਨੂੰ ਕਹਿਣਾ ਤਾਂ ਸੰਦੀਪ ਨੇ ਕੋਈ ਨਾ ਕੋਈ ਬਹਾਨਾ ਬਣਾ ਦੇਣਾ। ਜੇ ਰਮਨ ਨੇ ਆਪਣੇ ਪੇਕੇ ਘਰ ਜਾਣਾ ਤੇ ਰਮਨ ਨੇ ਸੰਦੀਪ ਨੂੰ ਕਹਿਣਾ ਮੈਨੂੰ ਆ ਕੇ ਲੈ ਜਾਓ ਤਾਂ ਸੰਦੀਪ ਨੇ ਮਨ੍ਹਾ ਕਰ ਦੇਣਾ। ਜੇਕਰ ਰਮਨ ਦੇ ਆਪਣੀ ਸੱਸ ਨਾਲ ਗੱਲ ਕਰਨੀ ਤਾਂ ਸੱਸ ਨੇ ਕਹਿਣਾ ਤੂੰ ਕੌਣ ਹੁੰਦੀ ਹੈ ਮੇਰੇ ਪੁੱਤ ਨੂੰ ਕੁਝ ਕਹਿਣ ਵਾਲੀ, ਜਿਹਦਾ ਰਮਨ ਨੂੰ ਬਹੁਤ ਦੁੱਖ ਹੁੰਦਾ। ਰਮਨ ਅਤੇ ਸੰਦੀਪ ਵਿੱਚ ਜੋ ਵੀ ਗੱਲ ਹੁੰਦੀ ਸੰਦੀਪ ਆਪਣੀ ਭੈਣ ਅਤੇ ਮਾਂ ਨੂੰ ਦੱਸ ਦਿੰਦਾ ਅਤੇ ਰਮਨ ਨੂੰ ਜਦੋਂ ਉਹਦੀ ਸੱਸ ਮਿਹਣੇ ਦਿੰਦੀ, ਰਮਨ ਨੂੰ ਫਿਰ ਪਤਾ ਲੱਗਦਾ ਕਿ ਸੰਦੀਪ ਉਹਦੀਆਂ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸਦਾ ਹੈ। ਅੱਕ ਹਾਰ ਕੇ ਰਮਨ ਨੇ ਆਪਣੇ ਪੇਕੇ ਘਰ ਚਲੀ ਗਈ, ਪਰ ਇਹਦਾ ਸੰਦੀਪ ਤੇ ਉਹਦੇ ਪਰਿਵਾਰ ਤੇ ਕੋਈ ਅਸਰ ਨਹੀਂ ਹੋਇਆ। ਇਸ ਦੇ ਉਲਟ ਸੰਦੀਪ ਆਪਣੇ ਦੋਸਤਾਂ ਨਾਲ ਡਲਹੌਜ਼ੀ ਘੁੰਮਣ ਚਲਿਆ ਗਿਆ।
ਉਹਦੇ ਸਹੁਰੇ ਪਰਿਵਾਰ ਨੇ ਇੱਕ ਵਾਰ ਵੀ ਫੋਨ ਨਾ ਕੀਤਾ। ਜਦੋਂ 2 ਮਹੀਨੇ ਬੀਤ ਗਏ, ਸਹੁਰੇ ਪਰਿਵਾਰ ਵੱਲੋਂ ਕੋਈ ਗੱਲਬਾਤ ਨਾ ਦੇਖ ਕੇ ਰਮਨ ਦੇ ਪਾਪਾ ਵਿਚੋਲੇ ਕੋਲ ਗਏ ਕਿ ਸੰਦੀਪ ਅਤੇ ਉਹਦੇ ਪਰਿਵਾਰ ਕੋਲੋਂ ਪੁੱਛ ਕੇ ਦੱਸਣ ਕਿ ਹੁਣ ਕੀ ਕਰਨਾ ਹੈ। ਜਦ ਵਿਚੋਲਾ ਸੰਦੀਪ ਦੇ ਘਰ ਗਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬੰਦੇ ਇਕੱਠੇ ਕਰ ਗੱਲ ਕਰਨੀ ਹੈ, ਕੁੜੀ ਵਿੱਚ ਨੁਕਸ ਹੈ ਅਤੇ ਸੰਦੀਪ ਦੀ ਟ੍ਰੇਨਿੰਗ ਤੋਂ ਬਾਅਦ ਗੱਲ ਕਰਾਂਗੇ। ਵਿਚੋਲੇ ਨੇ ਰਮਨ ਦੇ ਸਹੁਰੇ ਪਰਿਵਾਰ ਵੱਲੋਂ ਕਹੀ ਗੱਲ ਫੋਨ ਤੇ ਰਮਨ ਦੇ ਪਾਪਾ ਨੂੰ ਦੱਸ ਦਿੱਤੀ। ਸੰਦੀਪ ਟ੍ਰੇਨਿੰਗ ਤੋਂ ਜਦੋਂ ਵਾਪਸ ਆਇਆ ਤੇ ਬਿਨਾਂ ਦੱਸੇ ਆਪਣੇ ਪਰਿਵਾਰ ਨਾਲ ਰਮਨ ਦੇ ਘਰ ਚਲਿਆ ਗਿਆ ਅਤੇ ਉੱਥੇ ਰਮਨ ਦੀ ਸੱਸ ਨੇ ਕਿਹਾ, ਅਸੀਂ ਰਮਨ ਨੂੰ ਲੈਣ ਆਏ ਹਨ, ਤੁਸੀਂ ਪਿਛਲੀਆਂ ਗੱਲਾਂ ਭੁੱਲ ਕੇ ਰਮਨ ਨੂੰ ਸਾਡੇ ਨਾਲ ਭੇਜ ਦਿਓ, ਅੱਗੇ ਤੋਂ ਇਹ ਗੱਲ ਦੁਬਾਰਾ ਨਹੀਂ ਹੁੰਦੀ। ਰਮਨ ਦੇ ਪਾਪਾ ਨੇ ਕਿਹਾ ਕਿ ਜਦੋਂ ਅਸੀਂ ਤੁਹਾਡੇ ਘਰ ਗਏ ਸੀ, ਤੁਹਾਡੇ ਮੁੰਡੇ ਨੇ ਕਹਿ ਦਿੱਤਾ ਸੀ ਕਿ ਆਪਣੀ ਕੁੜੀ ਨੂੰ ਲੈ ਜਾਓ, ਮੈਂ ਨਹੀਂ ਰੱਖਣੀ, ਸਾਨੂੰ ਵੀ ਬੇਇੱਜ਼ਤ ਕੀਤਾ ਸੀ। ਸੰਦੀਪ ਨੇ ਮਾਫੀ ਮੰਗੀ ਅਤੇ ਅੱਗੋਂ ਤੋਂ ਅਜਿਹਾ ਨਾ ਕਰਨ ਦਾ ਵਾਅਦਾ ਕੀਤਾ। ਰਮਨ ਨੂੰ ਵੀ ਹੀ ਕਿਹਾ ਸੀ ਕਿ ਅਸੀਂ ਪਿਛਲੀਆਂ ਗੱਲਾਂ ਭੁੱਲ ਕੇ ਨਵੇਂ ਸਿਰੇ ਤੋਂ ਸ਼ੁਰੂਆਤ ਕਰੀਏ। ਰਮਨ ਵੀ ਸਭ ਕੁਝ ਭੁੱਲ ਕੇ ਸੰਦੀਪ ਨਾਲ ਆਪਣੇ ਸਹੁਰੇ ਘਰ ਵਾਪਸ ਆ ਗਈ। ਕੁਝ ਦਿਨ ਤਾਂ ਸੰਦੀਪ ਅਤੇ ਉਸ ਦਾ ਪਰਿਵਾਰ ਰਮਨ ਨਾਲ ਸਹੀ ਰਿਹਾ, ਪਰ ਫਿਰ ਉਹ ਰਮਨ ਨਾਲ ਪਹਿਲਾਂ ਵਰਗਾ ਵਿਵਹਾਰ ਕਰਨ ਲੱਗ ਗਏ। ਸੰਦੀਪ ਨੇ ਰਮਨ ਨੂੰ ਬੁਲਾਉਣਾ ਛੱਡ ਦਿੱਤਾ ਅਤੇ ਆਪਣੀ ਮਾਂ ਤੇ ਭੈਣ ਨਾਲ ਮਿਲ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਕਿ ਤੂੰ ਇੰਨੀ ਸੋਹਣੀ ਨਹੀਂ ਜਿੰਨੀਆਂ ਕੁੜੀਆਂ ਹੁੰਦੀਆਂ ਨੇ, ਮੇਰੇ ਘਰ ਰਹਿਣਾ ਹੈ ਤਾਂ ਨੌਕਰ ਬਣ ਕੇ ਰਹੀਂ ਜਾਂ, ਪਰ ਮੈਨੂੰ ਨਾ ਬੁਲਾਈਂ, ਨਾ ਹੀ ਹੱਥ ਲਗਾਈਂ, ਤੈਨੂੰ ਅਕਲ ਨਹੀਂ ਬਿਲਕੁਲ। ਅੱਕ ਹਾਰ ਕੇ ਰਮਨ ਨੇ ਆਪਣੇ ਪਾਪਾ ਨੂੰ ਫੋਨ ਕਰ ਦਿੱਤਾ। ਰਮਨ ਦੇ ਮੋਮ ਅਤੇ ਪਾਪਾ ਰਮਨ ਦੇ ਸਹੁਰੇ ਆਏ ਅਤੇ ਪੁੱਛਿਆ ਕਿ ਹੁਣ ਕੀ ਗੱਲਾਂ ਹੋਈ ਹੈ। ਰਮਨ ਦੀ ਸੱਸ ਨੇ ਰਮਨ ਦੇ ਮਾਤਾ-ਪਿਤਾ ਨੂੰ ਗਲਤ ਬੋਲਣਾ ਸ਼ੁਰੂ ਕਰ ਦਿੱਤਾ ਅਤੇ ਸੰਦੀਪ ਨੇ ਵੀ ਕਹਿ ਦਿੱਤਾ ਕਿ ਅਸੀਂ ਨਹੀਂ ਰੱਖਣੀ ਤੁਹਾਡੀ ਕੁੜੀ, ਲੈ ਜਾਓ। ਪਰ ਰਮਨ ਦੇ ਪਾਪਾ ਨੇ ਕਿਹਾ ਕਿ ਅਸੀਂ ਤੁਹਾਨੂੰ ਇੱਕ ਹਫ਼ਤਾ ਦਿੰਦੇ ਹਾਂ, ਤੁਸੀਂ ਸਾਨੂੰ ਸਲਾਹ ਕਰਕੇ ਦੱਸ ਦਿਓ। ਜਦੋਂ 9 ਦਿਨ ਬਾਅਦ ਰਮਨ ਦੇ ਮਾਤਾ-ਪਿਤਾ ਆਪਣੇ 15 ਰਿਸ਼ਤੇਦਾਰਾਂ ਨਾਲ ਸੰਦੀਪ ਦੇ ਘਰ ਆਏ ਅਤੇ ਗੱਲਬਾਤ ਕੀਤੀ ਤਾਂ ਉਹਦੇ ਸਹੁਰੇ ਪਰਿਵਾਰ ਦਾ ਉਹੀ ਜਵਾਬ ਸੀ, ਅਸੀਂ ਨਹੀਂ ਰੱਖਣੀ ਤੁਹਾਡੀ ਕੁੜੀ ਅਤੇ ਤੁਹਾਡੇ ਪੈਸੇ ਤੁਹਾਨੂੰ ਦੇ ਦਿੱਤੇ ਜਾਵੇਗੇ। ਸਭ ਰਿਸ਼ਤੇਦਾਰਾਂ ਨੇ ਸੰਦੀਪ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਤੂੰ ਕੁੜੀ ਦੀ ਗਲਤੀ ਦੱਸ, ਅਸੀਂ ਉਸ ਨੂੰ ਸਮਝਾ ਦੇਵਾਂਗੇ। ਪਰ ਸੰਦੀਪ ਨੇ ਕਿਹਾ ਕਿ ਮੈਂ ਨਹੀਂ ਰੱਖਣਾ ਰਮਨ ਨੂੰ, ਮੇਰਾ ਨਹੀਂ ਦਿਲ ਕਰਦਾ ਇਸ ਨੂੰ ਰੱਖਣ ਦਾ, ਤੁਸੀਂ ਲੈ ਜਾਓ ਇਸ ਨੂੰ। ਇੱਥੋਂ ਜਦੋਂ ਉਹਨਾਂ ਨੇ ਸੰਦੀਪ ਦੀ ਮਾਤਾ ਜੀ ਨਾਲ ਗੱਲ ਕੀਤੀ, ਉਹ ਵੀ ਗਲਤ ਬੋਲਣ ਲੱਗ ਗਏ, ਕਹਿੰਦੇ ਜੇ ਸਾਡਾ ਮੁੰਡਾ ਨਹੀਂ ਰੱਖਣਾ ਚਾਹੁੰਦਾ, ਅਸੀਂ ਕੀ ਕਰਨਾ ਇਸ ਨੂੰ ਰੱਖ ਕੇ। ਅੰਤ ਆਪਸੀ ਸਹਿਮਤੀ ਨਾਲ ਰਮਨ ਅਤੇ ਸੰਦੀਪ ਨੇ ਤਲਾਕ ਦੀ ਅਰਜ਼ੀ ਦਿੱਤੀ ਅਤੇ ਦੋਨਾਂ ਦਾ ਤਲਾਕ ਹੋ ਗਿਆ। ਰਮਨ ਦੇ ਵਿਆਹ ਤੇ ਜਿੰਨੇ ਪੈਸੇ ਲੱਗੇ ਸਨ, ਸੰਦੀਪ ਨੇ ਵਾਪਸ ਕਰ ਦਿੱਤੇ। ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ।